ਇੰਟਰਸਟਿੰਗ ਕੁਝ ਗੱਲਾਂ ਲੈ ਕੇ, ਆਪਣੀ ਲਾਈਫ ਦੇ ਵਿੱਚ ਆਪਾਂ ਕਿਸ ਤਰ੍ਹਾਂ ਜਿਹੜਾ ਸੁਖੀ ਰਹਿ ਸਕਦੇ ਹਾਂ। ਸੋ ਇਹਨਾਂ 10 ਗੱਲਾਂ ਤੋਂ ਜਿਹੜਾ ਆਪਾਂ ਨੂੰ ਦੂਰ ਰਹਿਣਾ ਚਾਹੀਦਾ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਸੋ ਆਪਾਂ ਇਹ ਆਦਤਾਂ ਜਿਹੜੀਆਂ ਆਪਾਂ ਨੂੰ ਛੱਡਣੀਆਂ ਚਾਹੀਦੀਆਂ। ਸੋ ਦੇਖ ਸਕਦੇ ਹਾਂਗੇ, ਦੇਰ ਨਾਲ ਸੌਣਾ, ਦੇਰ ਨਾਲ ਉੱਠਣਾ, ਲੈਣ ਦੇਣ ਦਾ ਜਿਹੜਾ ਹਿਸਾਬ ਨਾ ਰੱਖਣਾ, ਕਿਸੇ ਦੇ ਲਈ ਕੁਝ ਨਾ ਕਰਨਾ, ਆਪਣੀ ਗੱਲ ਨੂੰ ਹੀ ਸੱਚ ਸਮਝਣਾ, ਕਿਸੇ ਦਾ ਵਿਸ਼ਵਾਸ ਨਾ ਕਰਨਾ। ਸੋ ਤੁਸੀਂ ਦੇਖ ਸਕਦੇ ਹੋਗੇ, ਬਿਨਾਂ ਕਾਰਨ ਝੂਠ ਬੋਲਣਾ, ਕੋਈ ਵੀ ਕੰਮ ਸਮੇਂ ਤੇ ਨਾ ਕਰਨਾ, ਬਿਨਾਂ ਮੰਗੇ ਸਲਾਹ ਦੇਣੀ। ਸੋ ਆਪਾਂ ਨੂੰ ਕਿਸੇ ਨੂੰ ਵੀ ਬਿਨਾਂ ਮੰਗੇ ਜਿਹੜੀ ਕੋਈ ਵੀ ਸਲਾਹ ਨਹੀਂ ਦੇਣੀ ਚਾਹੀਦੀ। ਬੀਤੇ ਹੋਏ ਸੁੱਖ ਨੂੰ ਵਾਰ-ਵਾਰ ਯਾਦ ਕਰਨਾ, ਹਮੇਸ਼ਾ ਆਪਣੇ ਲਈ ਹੀ ਸੋਚਣਾ। ਸੋ ਜਿਹੜੀਆਂ ਇਹ 10 ਗੱਲਾਂ ਨੇਗੀਆਂ ਜਿਹੜੀਆਂ, ਜੇਕਰ ਆਪਾਂ ਇਹ ਸੋਚਦੇ ਹਾਂ ਤਾਂ ਆਪਾਂ ਨੂੰ ਵਾਰ-ਵਾਰ ਜਿਹੜਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਆਪਾਂ ਵਾਰ-ਵਾਰ ਇਹਨਾਂ ਗੱਲਾਂ ਕਾਰਨ ਜਿਹੜੇ ਅਪਸੈਟ ਹੁੰਦੇ ਹਾਂ, ਆਪਣਾ ਮੂਡ ਆਫ ਹੁੰਦਾ। ਸੋ ਇਹਨਾਂ ਗੱਲਾਂ ਤੋਂ ਜੇਕਰ ਆਪਾਂ ਪਰਹੇਜ਼ ਰੱਖਾਂਗੇ ਤਾਂ ਆਪਾਂ ਆਪਣੀ ਲਾਈਫ ਜਿਹੜੀ ਵਧੀਆ ਬਤੀਤ ਕਰ ਸਕਦੇ ਹਾਂ। ਸੋ ਇਹ ਸੀ ਤੁਹਾਡੇ ਲਈ ਜਾਣਕਾਰੀ ਭਰਪੂਰ ਵੀਡੀਓ। ਮਿਲਦੇ ਹਾਂ ਕਿਸੇ ਨੈਕਸਟ।